ਕੋਈ ਫਾਇਦਾ ਵਾ? ਕੋਈ ਗੱਲ ਨਹੀਂ, ਰਿਸ਼ਤਾ ਹੋਰ ਕਿਤੇ ਹੋ ਜਾਊਗਾ। ਕੀ ਪਤਾ ਰੱਬ ਨੇ ਵਧੀਆ ਹੀ ਨਹੀਂ ਕੀਤਾ, ਚੰਗੇ ਥਾਂ ਰਿਸ਼ਤਾ ਹੋ ਜਾਊਗਾ। ਐਵੇਂ ਇਦਾਂ ਨਾ ਟੈਨਸ਼ਨ ਲਈ ਜਾਓ, ਫਿਰ ਮੈਨੂੰ ਜ਼ਿਆਦਾ ਟੈਨਸ਼ਨ ਹੁੰਦੀ ਆ ਕਿ।
ਹੈ ਤੇ ਸੰਦੀਪ ਤੇਰੀ ਗੱਲ ਠੀਕ ਆ, ਪਰ ਮੈਂ ਵੀ ਕੀ ਕਰਾਂ, ਜਿਹੜਾ ਕੰਮ ਸੋਚਿਆ ਨਹੀਂ ਸੀ ਨਾ ਉਹ ਕੰਮ ਹੋ ਗਿਆ ਵਾ। ਕਿੰਨੇ ਚਾਵਾਂ ਨਾਲ ਸਾਰੇ ਕੰਮ ਕਰਨ ਡਏ ਹਾਂ।
ਕੰਮ ਪਤਾ ਨਾ ਇਹ ਹੀ ਮੇਰੀ ਆ ਨਨਾਣ ਤੇ ਉਹਨੂੰ ਕਰਾਉਣਾ ਵਾ ਰਿਸ਼ਤਾ, ਤੇ ਲੱਭੋ ਹਾਂ ਜੇ ਕੋਈ ਹੱਥ 'ਚ ਹੈਗਾ ਵਾ। ਤੇ ਮੈਂ ਸੁਣਿਆ ਤੁਸੀਂ ਬਥੇਰੇ, ਮੈਂ ਤੁਹਾਨੂੰ ਕਹਿਣਾ ਸੀ ਵੀ ਉਹ ਫੋਨ ਕੀਤਾ ਸੀ ਮੈਂ ਵਿਚੋਲਨ ਨੂੰ, ਉਹ ਕਹਿੰਦੀ ਆ ਵੀ ਕੋਈ ਗੱਲ ਨਹੀਂ ਆ, ਉਨੀ ਤਰੀਕ ਤੇ ਹੀ ਆਪਾਂ।
ਚੱਲ ਰੁਪਿੰਦਰ, ਜੇ ਤੂੰ ਦੱਸਣ ਡਈ ਆ ਤੇ ਚੰਗਾ ਹੀ ਹੋਊਗਾ। ਅਸੀਂ ਘੜੀ ਘੜੀ ਜਾ ਕੇ ਕੀ ਵੇਖਣਾ ਵਾ, ਘਰਾਂ ਵਰਗੇ ਘਰ ਹੋਣਗੇ, ਸਾਡੇ ਵਰਗਾ ਤੇ ਬਣਿਆ ਹੀ ਹੋਊਗਾ। ਤੇ ਨਾਲੇ ਤੂੰ ਦੱਸਣ ਡਈ, ਮੈਂ ਜੋ ਵੀ ਕਹਿਣ ਡਈ ਆ ਨਾ ਸੱਚ ਹੀ ਕਹਿਣ ਡਈ ਆ। ਮੈਂ ਹੋਸ਼ ਵਿੱਚ ਹੀ ਆ, ਪਤਾ ਨਹੀਂ ਕਿਹਦਾ ਬੇੜਾ ਗਰਕ ਗਿਆ ਜਿਹੜਾ ਜਾ ਤੇ ਕੀ ਕਰਦੀ ਫਿਰ। ਮੇਰਾ ਮਨ ਤੇ ਅਜੇ ਵੀ ਨਹੀਂ ਟਿਕਣ ਡਿਆ, ਬਾਰ-ਬਾਰ ਨਾ ਉਹੀ ਵਿਚਾਰ ਮਨ ਵਿੱਚ ਆਉਂਦੇ ਆ।